ਲਓ ਵੀ ਮਿੱਤਰ, ਮਾੜਾ ਮਾਰਿਓ ਨਜ਼ਰ ਆ ਟੌਪ ਕਲਾਸ ਮੰਨ ਲਓ ਮਾਰਵਾੜੀ ਪੂਰੇ ਟੌਪ ਦੀ ਵਛੇਰੀ ਤੇ ਹਜੇ ਸਵਾ ਕੁ ਦੋ ਮਹੀਨੇ ਉਮਰ ਹੋਈ ਆ। ਕੱਲੀ ਇਹ ਬੱਚੀ ਵਿਕਾਊ ਨਹੀਂ, ਨਾਲ ਇਹਦੀ ਮਾਂ ਵੀ ਵਿਕਾਊ ਆ। ਮੰਨ ਲਓ ਇਹੋ ਜਿਹੇ ਹੀਰੇ ਜੰਮਣ ਵਾਲੀ ਘੋੜੀ ਵੀ ਤੁਹਾਨੂੰ ਦੇ ਦੇਣੀ ਤੇ ਦੁਬਾਰਾ ਫੇਰ ਤੋਂ ਗੱਭਣ ਚੈੱਕ ਪਾਸ ਆ ਘੋੜੀ। ਜਾਇਜ਼ ਮੁੱਲ ਤਿੰਨ ਜਾਨਵਰ ਮੰਨ ਲਓ ਤਿੰਨ ਜਾਨਵਰ ਦੇ ਦੇਣੇ। ਇੱਕ ਤਾਂ ਟੌਪ ਕਲਾਸ ਵਛੇਰੀ, ਨੈਕ ਦੇਖੋ, ਮਾਰਕਿੰਗ ਦੇਖੋ ਕਿੰਨੀ ਸੋਹਣੀ, ਤੇ ਪਰਲੇ ਪਾਸੇ ਜਿਹੜੇ ਮਗਰ ਖੜੀ ਇਹਦੀ ਮਾਂ ਦੋਸਤੋ, ਇਹੋ ਜਿਹੇ ਹੀਰੇ ਪ੍ਰੋਡਿਊਸ ਕਰਨ ਵਾਲੀ। ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਸੰਗਰਾਂਦ ਦੇ ਦਿਹਾੜੇ ਮੰਨ ਲਓ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਾਉਣ ਦੀ ਸੰਗਰਾਂਦ ਵਾਲੇ ਦਿਨ ਤੁਹਾਨੂੰ ਪੂਰਾ ਮੰਨ ਲਓ ਟੌਪ ਦਾ ਤੋਹਫਾ ਹੀ ਲਿਆਤਾ। ਤਿੰਨ ਜਾਨਵਰ ਬਣ ਜਾਣੇ ਦੋਸਤੋ, ਸਣੇ ਘੋੜੀ, ਵਛੇਰੀ ਤੇ ਇੱਕ ਜਾਨਵਰ ਢਿੱਡ 'ਚ ਘੋੜੀ ਮੰਨ ਲਓ ਦੁਬਾਰਾ ਗੱਭਣ ਚੈੱਕ ਪਾਸ ਆ। ਤੇ ਘੋੜੀ 'ਚ ਆਪ ਵੀ ਕੁਆਲਿਟੀ ਫੁੱਲ ਆ ਤੇ ਪਰ ਬੱਚੇ ਦਾ ਜਿਹੜਾ ਰਿਜ਼ਲਟ ਕੀ ਸੂੰਦੀ ਆ ਉਹ ਮਗਰ ਫਿਰਦਾ। ਪੂਰੀ ਟੌਪ ਦੀ ਸ਼ੋਅ ਕੁਆਲਟੀ ਆਪਾਂ ਕਹਿ ਦਈਏ ਵਛੇਰੀ ਬਣਨ ਵਾਲੀ ਆ। ਸਾਰੀ ਡਿਟੇਲ ਦੋਨਾਂ ਜਾਨਵਰਾਂ ਦੀ ਦਿੰਦੇ ਆ, ਘੋੜੀ ਕਿੰਨੇ ਟਾਈਮ ਦੀ ਗੱਭਣ ਆ, ਉਮਰ ਕੀ ਹੈ ਘੋੜੀ ਦੀ ਤੇ ਬੱਚੀ ਦੀ ਉਮਰ ਕੀ ਆ ਤੇ ਕੀ ਖਾਨਦਾਨ ਆ। ਸਾਰੀ ਡਿਟੇਲ ਆ ਜਿਹੜੀ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਤੇ ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ ਲਈ। ਤੇ ਜਿਹੜੇ ਸ਼ੇਅਰ ਨੇ ਤੁਹਾਡੇ ਨੇ, ਜਿਹੜੇ ਭਰਾ ਕੋਈ ਇੱਦਾਂ ਦੀ ਵੀਡੀਓ ਲੱਭਦੇ ਉਹਨਾਂ ਤਾਈਂ ਇਹ ਵੀਡੀਓ ਪਹੁੰਚਾ ਦੇਣੀ ਹੈ। ਤੇ ਅੱਜ ਦੋਸਤੋ ਪਹਿਲਾਂ ਸਭ ਤੋਂ ਪਹਿਲਾਂ ਵਛੇਰੀ ਦੀ ਡਿਟੇਲ ਦੇਈਏ। ਵਛੇਰੀ ਸਵਾ ਦੋ ਮਹੀਨੇ ਉਮਰ ਹੋਈ ਹੈ ਬੱਚੀ ਦੀ ਤੇ ਆਲੀਸ਼ਾਨ ਲਾਈਨ ਚੋਂ ਤੂਫਾਨ ਦੀ ਪੜਪੋਤੀ ਆ ਗਈ, ਆਲੀਸ਼ਾਨ ਦੀ ਪੋਤੀ ਆ ਗਈ ਤੇ ਜਿਹੜਾ ਆਲੀਸ਼ਾਨ ਦਾ ਡਾਇਰੈਕਟ ਬੱਚਾ ਗੰਗਾ ਨਗਰ 'ਚ ਮੱਥੇ ਪਟੇ ਦਾ ਘੋੜਾ ਖੜਾ, ਫੋਟੋਆਂ ਮਿਲ ਜਾਣਗੀਆਂ, ਉਹਦੀ ਬੱਚੀ ਆ। ਸਵਾ ਦੋ ਮਹੀਨੇ ਉਮਰ ਆ, ਬਾਲ ਭੌਰੀਆਂ ਸਾਫ, ਮੱਥੇ ਫੁੱਲ, ਇੱਕ ਪੈਰ ਚਿੱਟਾ। ਤੇ ਆਹ ਘੋੜੀ ਦੀ ਡਿਟੇਲ ਤੇ ਪਹਿਲਾਂ ਕੰਨ ਹੀ ਦੇਖੋ ਘੋੜੀ ਦਾ ਕਿੰਨਾ ਸੋਹਣਾ। ਦੇਵਲੀ ਲਾਈਨ ਚੋਂ ਦੱਸੀ ਮਾਲਕਾਂ ਨੇ, ਆਪਾਂ ਅਨਨੋਨ ਮੰਨ ਕੇ ਦੇਵਾਂਗੇ ਘੋੜੀ। ਬੱਚੀ ਦੀ ਲੈਣ ਦੀ ਗਾਰੰਟੀ ਹੋ ਤੁਹਾਨੂੰ, ਜਿਹੜੇ ਘੋੜੇ ਦੀ ਦੱਸਿਆ ਫੋਟੋਆਂ ਦਾ ਉਹ ਗਾਰੰਟੀ ਹੋ। ਘੋੜੀ ਆਪਾਂ ਅਨਨੋਨ ਮੰਨ ਕੇ ਦੇਵਾਂਗੇ। ਜਮਾਂ ਛੋਟਾ ਕੰਨ ਆ, ਲੈਂਥ ਦੇਖੋ ਘੋੜੀ ਦੀ ਕਿੰਨੇ ਲੈਂਥ ਦੇ ਨਾਲ ਨਾਲ ਪੈਰ ਦਾ ਸੰਭ ਸਾਈਜ਼ ਦੇਖੋ, ਸੰਭ ਪੂਰਾ ਡਬਲ ਆ। ਤੇ ਘੋੜੀ ਹਜੇ ਮਿੱਤਰੋ ਪੰਜਾਹ ਕੁ ਦਿਨਾਂ ਦੀ ਗੱਭਣ ਚੈੱਕ ਪਾਸ ਆ, ਪਰ ਪੇਟ ਦੇਖੋ ਕਿੰਨਾ ਵੱਡਾ, ਕਹਿ ਦਈਏ ਵੀ ਐਂ ਲੱਗਦਾ ਜਿਵੇਂ ਛੇ ਸੱਤ ਮਹੀਨਿਆਂ ਦੀ ਗੱਭਣ ਹੁੰਦੀ ਆ, ਪਰ ਹੈ ਹਜੇ ਪੰਜਾਹ ਦਿਨਾਂ ਦੀ ਚੈੱਕ ਪਾਸ। ਤੁਸੀਂ ਦੁਬਾਰਾ ਚੈੱਕ ਕਰਾ ਕੇ ਲੈ ਜਾ ਸਕਦੇ। ਪਤਲਾ ਬਲੇਜ, ਦੋ ਪੈਰ ਮਗਰਲੇ ਚਿੱਟੇ, ਕੁਮੈਤ ਰੰਗ ਦੀ ਆ ਤੇ ਗੱਭਣ ਹੈਗੇ ਦੋਸਤੋ ਦਿਲਬਾਗ ਰਣੀਏ ਦਾ ਡਾਇਰੈਕਟ ਬੱਚਾ, ਰਣੀਏ ਵਾਲੇ ਦਿਲਬਾਗ ਦਾ ਡਾਇਰੈਕਟ। ਹਜੇ ਮੰਨ ਲਓ ਦੋ ਕੁ ਸਾਲ ਦਾ ਹੋਇਆ, ਨਕਾਂਦੀ ਆ, ਪੈਂਹਠ ਇੰਚ ਹਾਈਟ ਆ, ਉਹ ਤੋਂ ਗੱਭਣ ਚੈੱਕ ਪਾਸ ਆ। ਮੀਟਿੰਗ ਦੀ ਫੋਟੋ ਵੀਡੀਓ ਸਾਰੇ ਪ੍ਰੂਫ ਮਿਲ ਜੂ। ਤੇ ਘੋੜੀ ਦੀ ਇਹ ਖਾਸੀਅਤ ਆ, ਇਹ ਵਛੇਰੀਆਂ ਹੀ ਦਿੰਦੀ ਹੈ। ਦੋ ਸੂਏ ਦਿੱਤੇ ਦੋਨੇ ਵਛੇਰੀਆਂ ਆਹ, ਇੱਕ ਹੀ ਸੂਏ ਤੇ ਮਗਰਲੇ ਸੂਏ ਦੀ ਵੀ ਫੋਟੋ ਵੀਡੀਓ ਬੱਚੀ ਦੀ ਮਿਲ ਜੂ। ਬਾਹਲੇ ਟੌਪ ਕਲਾਸ ਵਛੇਰੀ ਹੈ, ਬਾਹਲੀ ਟੌਪ ਦੀ ਬੱਚੀ ਆਪਾਂ ਕਹਿ ਦਈਏ, ਹੁਣੇ ਉਨਾਹਠ ਸੱਠ ਇੰਚ ਹੋਈ ਖੜੀ ਆ।
ਪੂਰੀ ਵੱਡੀ ਬੱਚੀ ਆ। ਤੇ ਮਿੱਤਰੋ, ਜੇ ਕੋਈ ਭਰਾ ਚੰਗਿਆ ਜੋੜਾ ਲੈਣ ਦਾ ਚਾਹਵਾਨ ਹੋਵੇ, ਜੋੜਾ ਹੀ ਵੇਚਾਂ ਹਜੇ ਤਾਂ ਆਪਣੀ ਜਿਹੜੀ ਪ੍ਰਾਇਓਰਟੀ ਹੈ ਨਾ ਜੋੜਾ ਵੇਚਣ ਦੀ ਆ। ਤੇ ਕੋਈ ਹੋਵੇ ਚਾਹਵਾਨ ਸੱਜਣ ਖਰੀਦਣ ਦਾ ਤਾਂ ਉਹ ਥੱਲੇ ਨੰਬਰ ਚੱਲ ਪਏ, ਲਾ ਲਿਓ ਫੋਨ, ਸੰਪਰਕ ਕਰ ਲਿਓ। ਦੁਬਾਰਾ ਮੈਂ ਫੇਰ ਦੱਸ ਦਿੰਦਾ, ਬਸ਼ੇਰੀ ਹੈ ਜੀ, ਘੋੜੀ ਆ ਤੇ ਘੋੜੀ ਦੁਬਾਰਾ ਫੇਰ ਗੱਭਣ ਚੈੱਕ ਪਾਸ, ਜਿਹੜੇ ਘੋੜੇ ਤੋਂ ਚੈੱਕ ਪਾਸ ਆ, ਮੀਟਿੰਗ ਦੀ ਫੋਟੋ ਵੀਡੀਓ ਸਾਰੇ ਪ੍ਰੂਫ ਦਵਾਂਗੇ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।